ਪੰਜਾਬ ਦੇ ਵਿੱਚ ਜਿੱਥੇ ਇਸ ਵੇਲੇ ਹੜ ਦੀ ਮਾਰ ਜਿਹੜੀ ਆ ਉਹ ਨਜ਼ਰ ਆ ਰਹੀ ਹੈ ਤੇ ਹੜ ਪੀੜਤਾ ਦੇ ਲਈ ਇੱਕ ਵੱਡਾ ਯੋਗਦਾਨ ਰੁਕੀ ਗੁਰਪ੍ਰੀਤ ਸਿੰਘ ਢਮੋਲੀ ਦੀ ਅਗਵਾਈ ਦੇ ਵਿੱਚ ਕੀਤਾ ਜਾ ਰਿਹਾ ਹੈ ਤੇ ਦੱਸ ਦਈਏ ਕਿ ਜਿੱਥੇ 16 ਟਨ ਸੁੱਕਾ ਰਾਸ਼ਨ ਜਿਹੜਾ ਹੜ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਭੇਜਿਆ ਗਿਆ ਦੋਸਤੋਂ ਰਾਸ਼ਨ ਦੇ ਪੈਕੇਟ ਸੋ ਪੇਟੀਆਂ ਪਾਣੀ ਦੀਆਂ ਬੋਤਲਾਂ ਜੋ ਕਿ ਭਰ ਕੇ ਟਰਾਲਾ ਪਠਾਨਕੋਟ ਦੇ ਲਈ ਰਵਾਨਾ ਕੀਤਾ ਗਿਆ ਮੁੱਖ ਮੰਤਰੀ ਭਗਵੰਤ ਮਾਨ ਅਰਵਿੰਦ ਕੇਜਰੀਵਾਲ ਤੇ ਮਨੀਸ਼ सिसोदिया ਦੀ ਅਪੀਲ ਤੇ ਜਿੱਥੇ ਮਦਦ ਦੀ ਸ਼ੁਰੂਆਤ ਹੋਈ ਹੈ ਤਾਂ ਪੰਜਾਬ ਦੇ 7 ਜ਼ਿਲ੍ਹੇ ਜਿੱਥੇ ਇਸ ਵੇਲੇ ਸੈਂਕੜੇ ਹੀ ਪਿੰਡ ਜਿਹੜੇ ਨੇ ਉਹ ਹੜਾ ਦਿਨਾ ਪ੍ਰਭਾਵਿਤ ਨੇ ਤੇ ਇਸੇ ਦੇ ਚੱਲਦਿਆਂ ਜਿੱਥੇ ਪਠਾਨਕੋਟ ਦੇ ਲਈ ਰਾਸ਼ਨ ਦੇ ਟਰੱਕ ਜਿਹੜੇ ਨੇ ਉਹ ਰਵਾਨਾ ਕੀਤੇ ਗਏ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਪੰਜਾਬ ਤੇ ਕੁਦਰਤੀ ਮਾਰ ਹੜਾ ਦੀ ਪਈ ਹੋਈ ਹੈ ਤੇ ਅੱਜ ਅਸੀਂ ਆ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਆਮ ਆਦਮੀ ਪਾਰਟੀ ਟ੍ਰੇਡ ਵਿੰਗ ਦੀ ਅਗਵਾਈ ਹੇਠ ਇੱਕ ਪੂਰਾ ਟਰੱਕ ਪੂਰਾ ਟਰਾਲਾ ਇਹ ਹੈ ਤਕਰੀਬਨ 16 ਟਨ ਰਾਸ਼ਨ ਹੈ ਇਹਦੇ ਚ ਜਿਹਦੇ ਚ 11.5 ਟਨ ਆਪਣਾ ਆਚਾਰ ਜਿਹੜਾ ਮੱਕੀ ਦਾ ਆਚਾਰ ਕਹਿੰਦੇ ਆ ਉਹ ਹੈ ਤੇ 2.5 ਟਨ ਦੇ ਕਰੀਬ ਕਿਟਾਂ ਬਣਾਈਆਂ ਹੋਈਆਂ ਰਾਸ਼ਨ ਦੀਆਂ ਜਿਹਦੇ ਵਿੱਚ ਪੂਰਾ ਰਾਸ਼ਨ ਹੈ ਜਿਵੇਂ 5 ਕਿਲੋ ਆਟਾ 2 ਕਿਲੋ ਚਾਵਲ 1 ਕਿਲੋ ਸੁੱਕਾ ਦੁੱਧ ਦਾ ਪਾਊਡਰ ਦਾਲਾਂ ਸਾਰੇ ਮਸਾਲੇ ਇੱਕੋ ਪੈਕੇਟ ਨੇ ਤੇ 100 ਪੇਟੀਆਂ ਦੇ ਕਰੀਬ ਆਪਣਾ 1 ਲੀਟਰ ਵਾਲੀਆਂ ਪਾਣੀ ਦੀਆਂ ਬੋਤਲਾਂ ਨੇ ਇਹ ਸਾਰਾ ਕੁਝ ਸਾਨੂੰ ਪੇਰੈਂਟਸ ਬੁੱਕ ਡਿੱਪੂ ਨੇ ਪੇਰੈਂਟਸ ਐਸੋਸੀਏਸ਼ਨ ਅਤੇ ਆਮ ਆਦਮੀ ਪਾਰਟੀ ਟ੍ਰੇਡ ਵਿੰਗ ਨੂੰ ਦਿੱਤਾ ਜਿਹੜਾ ਕਿ ਅੱਜ ਅਸੀਂ ਮਾਨਯੋਗ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਸਾਡੇ ਅਰਵਿੰਦ ਕੇਜਰੀਵਾਲ ਜੀ ਮਨੀਸ਼ ਸੋਧਿਆ ਜੀ ਦੀ ਦੇ ਜਿਵੇਂ ਸਾਨੂੰ ਅਪੀਲ ਉਪਰੋਂ ਆਈ ਹੈ ਤੇ ਅਸੀਂ ਉਸ ਤਰ੍ਹਾਂ ਆਪਣਾ ਇਹ ਰਾਜ ਜਿਹੜਾ ਰਾਸ਼ਨ ਹੈ ਆਪਣਾ ਆਮ ਆਦਮੀ ਪਾਰਟੀ ਟ੍ਰੇਡ ਵਿੰਗ ਤੇ ਪੇਰੈਂਟਸ ਐਸੋਸੀਏਸ਼ਨ ਵੱਲੋਂ ਅਸੀਂ ਅੱਜ ਪਠਾਨਕੋੜ ਇਹ ਗੱਡੀ ਜਿਹੜੀ ਗੱਡੀ ਹੈ ਪਠਾਨਕੋੜ ਜਾਏ ਤੇ ਅੱਜ ਸਾਡੇ ਜਿਹੜੀ ਆ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਦੀ ਜਿਹੜੀ ਪੂਰੀ ਟੀਮ ਹੈ ਸਾਡੇ ਆਪਣਾ ਸੁਖਿੰਦਰ ਸਿੰਘ ਬੰਟੀ ਖਾਨਪੁਰ ਜੀ ਰঞ্জੀਤ ਸਿੰਘ ਟਕਾਂਸੂ ਸੁਖੀ ਭੱਦਕ ਸਰਦਾਰ ਹਮਿੰਦਰ ਸਿੰਘ ਜੀ ਧਰਮਾ ਕੀਰਤ ਸਿੰਘ ਸੇਹਰਾ ਦਿਨੇਸ਼ ਮਹਿਤਾ ਜੀ ਬਿਕਰਮ ਜੀ инду ਡਾਰਾ ਜੀ ਬਿਕਰਮ ਇੰਦਰਮੀਤ ਸਿੰਘ ਮੰਨੀ ਜੋ ਕਿ ਪੇਰੈਂਟਸ ਬੁਕੜੀਪੂ ਦੇ ਮਾਲਕ ਨੇ ਤੇ ਹਰਦੀਪ ਸਿੰਘ ਟਿੰਕੂ ਏਕਮ ਇਹ ਸਾਰੇ ਮਲਕੀ ਅੱਜ ਸਾਡਾ ਰਵਿੰਦਰ ਸਿੰਘ ਬਿੰਦਰਾ ਉਹ ਪਿੱਛੇ ਖੜੇ ਰਹਿ ਗਏ ਤੇ ਸਾਰੇ ਮਲਕੀ ਸਾਡੇ ਇਹ ਹਰ ਸਮੇ ਨਾਲ ਨੇ ਤੇ ਇਹ ਸਾਰੇ ਜਿਹੜੇ ਨਾਲ ਸਾਡੇ ਅੱਜ ਇਹਨਾਂ ਚੋਂ ਕੋਈ ਸੱਜਣ ਨਾਲ ਪਠਾਨਕੋਟ ਵੀ ਜਾਣਗੇ ਤੇ ਅਸੀਂ ਆਪ ਖੁਦ ਜਾ ਕੇ ਜਿੱਥੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਅਸੀਂ ਇਹ ਆਸ਼ਰਮ ਤੇ ਜਿਹੜਾ ਹਰਾਚਾਰਾ ਵੰਡਿਤ ਕਰਕੇ ਮੇਰੀ ਤਾਂ ਸਭ ਨੂੰ ਅਪੀਲ ਹੈ ਕਿ ਪੰਜਾਬ ਵਾਸੀ ਦਾ ਪੂਰੇ ਦੇਸ਼ ਚ ਕਿਤੇ ਵੀ ਮੈਂ ਤਾਂ ਕਹਿੰਦਾ ਪੂਰੇ ਪੰਜਾਬੀ ਦਾ ਪੂਰੇ ਸੰਸਾਰ ਚ ਕਿਧਰੇ ਵੀ ਆਪਦਾ ਆ ਜੇ ਹਰ ਜਗ੍ਹਾ ਜਾਣਦੇ ਮਸ਼ਹੂਰ ਨੇ ਅੱਜ ਤਾਂ ਸਾਡੇ ਆਪਦੇ ਘਰ ਆਈ ਹੋਈ ਐ ਆਪਣੇ ਪਰਿਵਾਰ ਤੇ ਆਈ ਹੋਈ ਐ ਅੱਜ ਆਪਾਂ ਸਾਰਿਆਂ ਨੂੰ ਵੱਧ ਚੜ ਕੇ ਜਿੰਨੀ ਕਿਸੇ ਦੀ ਸਮਰੱਥਾ ਚਾਹੇ ਕਿਸੇ ਦੀ 100 ਰੁਪਏ ਦੀ ਆ ਕਿਸੇ ਦੀ ਲੱਖ ਦੀ ਆ ਕਿਸੇ ਦੀ ਜਿੰਨੀ ਵੀ ਸਮਰੱਥਾ ਹਰ ਇੱਕ ਨੂੰ ਆਪਣੀ ਸਮਰੱਥਾ ਅਨੁਸਾਰ ਇਸ ਆਪਦਾ ਵਿੱਚ ਆਪਣੇ ਜਿਹੜੇ ਸਾਡੇ ਭਾਈ ਆ ਪੰਜਾਬ ਵਾਸੀ ਜਿਨ੍ਹਾਂ ਦੇ ਹੱਡ ਦੇ ਪੀੜ ਤੋਂ ਨੇ उन्होंने पहुँचानी चाहिए आज बड़े इस माहौल में इकट्ठे होना पड़ा कि जैसी कुदरत की जो आपदा आज हमारे पंजाब प्रदेश के ऊपर आई है तो उस नाते हमारी कुछ ड्यूटियाँ बनती हैं कि जिस स्थिति के अंदर पेरेट एसोसिएशन और आम आदमी पार्टी ट्रेड विंग की तरफ से जो ये राशन का एक उपरला किया है बहुत तो अच्छी बात है और मैं तो जितनी भी सामाजिक संस्थाएं जो पंजाब की हैं उनसे एक ही विनती करूँगा कि ये जो मौका है इस मौके में सभी को बढ़ चढ़ कर जो लोग हैं पब्लिक हैं उसका साथ दें और उम्मीद करता हूँ कि इस छोटे से उपराले से अगर हमसे कुछ और भी बन सकेगा तो वो भी जैसे ज़रूरत पड़ेगी करेंगे हमारे आम आदमी पार्टी के सीएम साहब भगवंत मान जी उन्होंने अपना चौपर भी जो दिया हुआ है बड़ी अच्छी बात है और सारे लोग जिस तरीके से बढ़ चढ़ के कोशिश कर रहे हैं तो बस ईश्वर से यही है कि ईश्वर जो ये पानी का कहर है इस कहर को थोड़ा सा अब रुके और लोग जितने भी हैं उनको किसी भी तरह की कोई आफत इस आफत के अंदर कोई मदद की जरूरत है तो सारी संस्थाओं से बढ़ चढ़ के ही विनती है कि आए और इस युद्ध में भाग लें ऑल स्कूल पेरेंट्स एसोसिएशन वालों गुरप्रीत सिंह तमौली तो की रहनुमाई हेठ जो उपराला किया जा रहा हड़ पीड़ित ਇਹ ਬੜਾਈ ਸ਼ੰਗਾਲਾ ਸ਼ਗਾਲਾ ਜੋ ਕਦਮ ਹੈ ਮਤਲਬ ਜਦੋਂ ਪੰਜਾਬ ਦੇ ਵਿੱਚ ਹੀ ਇੰਨੇ ਹੜ੍ਹ ਆਏ ਹੋਏ ਨੇ ਤੇ ਸਾਨੂੰ ਆਪਣੇਾਂ ਲਈ ਜ਼ਰੂਰ ਖੜਾ ਹੋਣਾ ਚਾਹੀਦਾ ਜਦੋਂ ਅਸੀਂ ਦੂਜਿਆਂ ਲਈ ਖੜੇ ਹੁੰਦੇ ਆ ਉਹ ਬਹੁਤ ਵਧੀਆ ਗੱਲ ਹੈ ਪਰ ਸਾਨੂੰ ਆਪਣੇ ਨਾਲ ਵੀ ਖੜੇ ਹੋਣਾ ਚਾਹੀਦਾ ਸੋ ਗੁਰਪ੍ਰੀਤ ਸਿੰਘ ਤੁਮੋਲੀ ਜੀ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਇਹ ਵਧਾਈ ਦੇ ਪਾਤਰ ਨੇ ਤੇ ਹੋਰਨਾਂ ਲਈ ਪ੍ਰੇਰਨਾ ਸਰੋਤ ਵੀ ਨੇ ਤਾਂ ਕਿ ਹੋਰ ਹੋਰ ਲੋਕ ਵੀ ਇਹਨਾਂ ਨੂੰ ਦੇਖ ਕੇ ਮਦਦ ਕਰਨ। ਮੇਰਾ ਤਾਂ ਇੱਕੋ ਗੱਲ ਕਹਿਣੀ ਹੈ ਕਿ ਅੱਜ ਮੁਸੀਬਤ ਆਈ ਹੈ ਤੇ ਅਸੀਂ ਤਾਂ ਮਸ਼ਹੂਰ ਹਾਂ ਪੰਜਾਬ ਤਾਂ ਮਸ਼ਹੂਰ ਹੈਗਾ ਕਿ ਜਦੋਂ ਕਿਤੇ ਹੋਰ ਵੀ ਮੁਸੀਬਤ ਆਵੇ ਤਾਂ ਅਸੀਂ ਉੱਥੇ ਆਪਣੇ ਲੰਗਰ ਲੈ ਕੇ ਪਹੁੰਚ ਜਾਂਦੇ ਹਾਂ। ਦਿੱਲੀ ਪੌਡਰਾਂ ਦੇ ਉੱਤੇ 1 ਸਾਲ ਤੱਕ ਬੈਠੇ ਰਹੇ ਹਾਂ ਤੇ ਹੁਣ ਤਾਂ ਫੇਰ ਸਾਡੇ ਆਪਣੇ ਭਰਾਵਾਂ ਦੇ ਉੱਤੇ ਮੁਸੀਬਤ ਆਈ ਹੈ। ਸੋ ਸਾਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਹੈ। ਉੱਥੇ ਜਿਹੜੀ ਚੀਜ਼ ਦੀ ਵੀ ਲੋੜ ਹੈ ਉਹ ਜਿੱਦਾਂ ਕਿ ਸਾਡਾ ਉਪਰਾਲਾ ਸਾਡੇ ਗੁਰਪ੍ਰੀਤ ਸਿੰਘ ਢਮੋਲੀ ਜੀ ਫਿਰ ਪ੍ਰਧਾਨ ਆਲ ਪੇਰੈਂਟ ਐਸੋਸੀਏਸ਼ਨ ਰਾਜਪੁਰਾ ਅਤੇ ਸਾਡੇ ਸਮੂਹ ਜੋ ਹੈ ਅ ਉਦੇਦਾਰ ਹਨ ਸਾਰਿਆਂ ਨੇ ਮਿਲ ਕੇ ਜੋ ਕੀਤਾ ਹੈ ਇਹੋ ਜਿਹਾ ਅਪਰਾਲਾ ਮੈਂ ਚਾਹੁੰਦਾ ਕਿ ਤਕਰੀਬਨ ਪੰਜਾਬ ਦੇ ਹਰ ਇੱਕ ਵਾਸੀ ਨੂੰ ਕਰਨੇ ਚਾਹੀਦੇ ਆ ਪਠਾਨਕੋਟ ਵਿੱਚ ਇੱਥੇ ਜਾਂ ਹੋਰ ਜਿੱਥੇ ਵੀ ਆਣਾ ਦੇ ਕਾਰਨ ਨੁਕਸਾਨ ਹੋਇਆ ਉੱਥੇ ਜੋ ਵੀ ਕਿਸੇ ਨੂੰ ਜ਼ਰੂਰਤ ਹੈ ਉੱਥੇ ਪਹੁੰਚਾਣਾ ਚਾਹੀਦਾ ਹੈ ਬਹੁਤ ਬਹੁਤ ਧੰਨਵਾਦ ਅ ਦੇਖੋ ਜੀ ਅੱਜ ਆਪਾਂ ਸਾਰੇ ਇੱਧਰ ਇਕੱਠੇ ਹੋਏ ਆ ਇੱਕ ਅਪੀਲ ਮੈਂ ਸਾਰੇ ਪੰਜਾਬੀ ਤਾਂ ਜਿੱਦਾਂ ਸਾਰੇ ਸੁਣਦੇ ਆ ਵੀ ਆਪਾਂ ਹਰ ਜਗ੍ਹਾ ਤੇ ਮੁਸੀਬਤ ਵਾਲੇ ਪਹੁੰਚਦੇ ਆ ਅੱਪ ਮੈਂ ਸਾਰੇ ਸੰਸਾਰ ਨੂੰ ਸਾਰੀ ਦੁਨੀਆ ਦੇ ਵਸਿਆਂ ਨੂੰ ਇੱਕ ਅਪੀਲ ਕਰਨਾ ਚਾਹਾਂਗੀ ਕਿ ਜਿੱਥੇ ਵੀ ਕੋਈ ਮੁਸੀਬਤ ਆਉਂਦੀ ਹੈ ਆਪਾਂ ਉੱਤੇ ਜਾਤੀ ਵੇਦਨਾ ਦੇ ਕੇ ਪਾਰਟੀਵਾਦੀ ਨਾ ਦੇਖ ਕੇ ਆਪਾਂ ਹਰ ਜਗ੍ਹਾ ਇਕੱਠੇ ਹੋ ਕੇ ਸਾਰਿਆਂ ਦੀ ਮਦਦ ਵਾਸਤੇ ਪਹੁੰਚਣਾ ਜਿੱਦਾਂ ਕਿ ਤੁਸੀਂ ਇਹ ਵੀ ਦੇਖਿਆ ਕਿ ਆਪਣੇ ਮਾਨ ਸਾਹਿਬ ਨੇ ਅੱਜ ਇੱਕ ਹੋਰ ਐਲਾਨ ਵੀ ਕੀਤਾ ਸੀਗਾ ਕਿ ਜਿਹੜੇ ਵੀ ਵਿਧਾਇਕ ਨੇ ਤੇ ਜਿਹੜੇ ਵੀ ਮੰਤਰੀ ਨੇ ਉਹਨਾਂ ਨੇ ਆਪਣੀ ਸੈਲਰੀ ਜੋ ਹੈ ਉਹ ਵੀ ਮਦਦ ਵਾਸਤੇ ਦੇਣੀ ਹੈ ਤੇ ਮੈਂ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਨਾ ਚਾਹਾਂਗੀ ਕਿ ਉਹ ਵੱਧ ਚੜ ਕੇ ਸਾਰੇ ਅੱਗੇ ਆ ਰਹੇ ਨੇ ਤੇ ਆਪਣੀ ਆਪਣੀ ਸੈਲਰੀ ਦੇ ਕੇ ਆਪਣੀ ਹਰ ਪੀੜਤਾ ਨੂੰ ਜੋ ਹੈ ਇੱਕ ਇੱਕ ਮਦਦ ਕਰ ਰਹੇ ਨੇ